ਕੈਨੇਡਾ ਵਿੱਚ ਫਿਲਮ “BADNAAM” ਦਾ ਪ੍ਰੀਮੀਅਰ ਕੀਤਾ ਗਿਆ ਲਾਂਚ। ਜੈਫ ਗਰੁੱਪ ਵੈਨਕੂਵਰ ਦੇ ਜੈਗ ਬੋਪਾਰਾਏ ਵੱਲੋਂ ਕੈਨੇਡਾ ਵਿੱਚ ਬੜੇ ਉਤਸ਼ਾਹ ਨਾਲ ਫਿਲਮ “BADNAAM” ਦੇ ਵਿਸ਼ੇਸ਼ ਪ੍ਰੀਮੀਅਰ ਦੀ ਯੋਜਨਾ ਕੀਤੀ ਗਈ। ਸਥਾਨ ਸਿਨੇਪਲੈਕਸ ਸਟ੍ਰਾਬੇਰੀ ਹਿੱਲਸ, ਸਰੀ, BC। ਮਿਤੀ 26 ਫਰਵਰੀ ਨੂੰ ਸ਼ਾਮੀ 6:30 ਵਜੇ ਇਹ ਸ਼ੁਰੂ ਹੋਇਆ ਤੇ ਅੱਜ ਦੇ ਪ੍ਰੀਮੀਅਰ ਵਿੱਚ ਹਾਲ ਭਰਪੂਰ ਰਿਹਾ। ਦਰਸ਼ਕਾਂ ਨੇ ਫਿਲਮ ਦੇ ਸ਼ਾਨਦਾਰ ਪ੍ਰਦਰਸ਼ਨ ਨੂੰ ਖੂਬ ਪਸੰਦ ਕੀਤਾ। “BADNAAM” ਇੱਕ ਥ੍ਰਿਲ ਫਿਲਮ ਹੈ ਜੋ 28 ਫਰਵਰੀ ਨੂੰ ਅਧਿਕਾਰਿਕ ਰੂਪ ਵਿੱਚ ਰਿਲੀਜ਼ ਹੋਣ ਜਾ ਰਹੀ। ਜਲਦੀ ਹੀ ਤੁਹਾਡੇ ਨਾਲ ਫਿਲਮ ਦਾ ਰਿਵਿਊ ਵੀ ਸਾਂਝਾ ਕਰਾਂਗੇ।
ਦੁਨੀਆ ਦਾ ਬੜਾ ਚਮਕਦਾ ਸਿਤਾਰਾ ਰਿਹਾ ਹੈ। ਬਹੁਤ ਤਜਰਬੇਕਾਰ ਐਕਟਰ ਇਸ ਫਿਲਮ 'ਚ ਨਿਰਮਲ ਰਿਸ਼ੀ ਤੇ ਉਹਨਾਂ ਦੇ ਹੋਰ ਸਾਥੀ ਵੀ ਮੌਜੂਦ ਨੇ। ਤੇ ਸਿਰਫ ਐਕਸ਼ਨ ਮੂਵੀ ਨਹੀਂ, ਇਹਦੇ 'ਚ ਰੋਮਾਂਟਿਕ ਜੋੜੀ ਵੀ ਹੈ। ਲੜਕੀ ਜਿਹੜੀ ਤੁਸੀਂ ਦੇਖੋਗੇ, ਉਹ ਇੱਕ ਅਜਿਹੀ NGO ਨਾਲ ਕੰਮ ਕਰਦੀ ਹੈ ਜਿਹੜੀ ਨਸ਼ਿਆਂ ਦੇ ਖਿਲਾਫ ਹੈ। ਤੇ ਫਿਲਮ ਦੇ ਟ੍ਰੇਲਰ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਲੜਾਈ ਲਿਕਰ ਨੂੰ, ਸ਼ਰਾਬ ਨੂੰ ਲੈ ਕੇ ਵੀ ਹੈ, ਇਜਾਰੇਦਾਰੀ, ਮਾਫੀਆ, ਬਹੁਤ ਕੁਛ ਅਜਿਹਾ ਜਿਹੜਾ ਤੁਹਾਨੂੰ ਪਸੰਦ ਆਏਗਾ। ਮੈਂ ਆਪਣੇ ਦੋਸਤ ਨਵਲਪ੍ਰੀਤ ਰੰਗੀ ਨਾਲ ਗੱਲ ਕਰ ਰਿਹਾ ਸੀ, ਉਹ ਦੱਸ ਰਿਹਾ ਸੀ ਬਠਿੰਡੇ ਨੇੜਲੇ ਇੱਕ ਨਵੇਂ ਮੁੰਡੇ ਨੇ ਫਿਲਮ ਲਿਖੀ ਆ, ਲੋਹਾ। ਉਹ ਬਠਿੰਡੇ ਨੇੜੇ ਦਾ ਲੜਕਾ ਹੈ ਤੇ ਤੁਹਾਨੂੰ ਮਾਲਵੇ ਦੀ ਖੁਸ਼ਬੂ ਆਏਗੀ ਡਾਇਲਾਗ ਜਦੋਂ ਤੁਸੀਂ ਦੇਖੋਗੇ ਫਿਲਮ ਦੇ, ਸੁਣੋਗੇ। ਬਹੁਤ ਕਮਾਲ ਦੀ ਮੂਵੀ ਬਣਾਈ ਹੈ। ਪੰਜਾਬੀ ਫਿਲਮਾਂ ਬਹੁਤ ਬਣ ਰਹੀਆਂ ਨੇ, ਤੁਸੀਂ ਸਾਰਿਆਂ ਨੇ ਹੁੰਗਾਰਾ ਦੇਣਾ ਤਾਂ ਹੀ ਸਫਲ ਹੋਣਗੀਆਂ। ਪਾਸ ਕਰਨਾ ਹੋਵੇ। ਰਚਨਾ ਸਿੰਘ ਜੀ ਸਾਡੇ ਸੂਬੇ ਦੇ ਸਿੱਖਿਆ ਮੰਤਰੀ ਰਹੇ ਨੇ, ਉਚੇਚੇ ਤੌਰ ਤੇ ਫਿਲਮ
ਚਾਹੁੰਦਾ ਜਿਹੜੇ ਇਸ ਮੂਵੀ ਦੇ ਪ੍ਰੋਡਿਊਸਰ ਨੇ ਜੈਵ ਸਟੂਡੀਓ ਵੈਨਕੂਵਰ ਤੋਂ ਔਰ ਜੈਗ ਬੋਪਾਰਾਏ ਤੇ ਉਹਨਾਂ ਦੀ ਵਾਈਫ ਰਵੀ ਬੋਪਾਰਾਏ, ਉਹ ਇੰਡੀਆ ਗਏ ਹੋਏ ਨੇ ਇੰਡੀਆ ਮੂਵੀ ਦੇ ਪ੍ਰੀਮੀਅਰ ਦੇ ਲਈ ਔਰ ਉਹਨਾਂ ਦਾ ਉਪਰਾਲਾ ਹੈ ਇਹ। ਔਰ ਜੇ ਤੁਹਾਨੂੰ ਮੂਵੀ ਚੰਗੀ ਲੱਗੇਗੀ ਤੇ ਅਸੀਂ ਇੱਕੋ ਹੀ ਤੁਹਾਨੂੰ ਜਿਹੜੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈ ਇਸ ਮੂਵੀ ਬਾਰੇ ਸੋਸ਼ਲ media ਤੇ ਜਿਹੜਾ ਆਪਣੇ ਵਿਚਾਰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਜਿਹੜੇ ਹੈ ਕਮੈਂਟ ਤੁਸੀਂ ਦਿਓ। ਜਦੋਂ ਮੂਵੀ ਖਤਮ ਹੁੰਦੀ ਹੈ ਤੇ ਜਿਹੜੇ ਵੀ ਸਾਡੇ media ਪਰਸਨਲਸ ਬਾਹਰ ਤੁਹਾਨੂੰ ਮਿਲਣਗੇ, ਉਹਨਾਂ ਦੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਔਰ ਤੁਹਾਡਾ ਸਾਰਿਆਂ ਦਾ ਪ੍ਰੋਡਿਊਸਰ ਸਾਹਿਬ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਲਈ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਔਰ ਆਸ ਕਰਦੇ ਹਾਂ ਕਿ ਜਿਹੜੀ ਮੂਵੀ ਹੈ ਤੁਸੀਂ ਇਹਨੂੰ ਜ਼ਰੂਰ ਪਸੰਦ ਕਰੋਗੇ। Thank you.
ਕੈਨੇਡਾ ਵਿੱਚ ਫਿਲਮ “BADNAAM” ਦਾ ਪ੍ਰੀਮੀਅਰ ਕੀਤਾ ਗਿਆ ਲਾਂਚ। ਜੈਫ ਗਰੁੱਪ ਵੈਨਕੂਵਰ ਦੇ ਜੈਗ ਬੋਪਾਰਾਏ ਵੱਲੋਂ ਕੈਨੇਡਾ ਵਿੱਚ ਬੜੇ ਉਤਸ਼ਾਹ ਨਾਲ ਫਿਲਮ “BADNAAM” ਦੇ ਵਿਸ਼ੇਸ਼ ਪ੍ਰੀਮੀਅਰ ਦੀ ਯੋਜਨਾ ਕੀਤੀ ਗਈ। ਸਥਾਨ ਸਿਨੇਪਲੈਕਸ ਸਟ੍ਰਾਬੇਰੀ ਹਿੱਲਸ, ਸਰੀ, BC। ਮਿਤੀ 26 ਫਰਵਰੀ ਨੂੰ ਸ਼ਾਮੀ 6:30 ਵਜੇ ਇਹ ਸ਼ੁਰੂ ਹੋਇਆ ਤੇ ਅੱਜ ਦੇ ਪ੍ਰੀਮੀਅਰ ਵਿੱਚ ਹਾਲ ਭਰਪੂਰ ਰਿਹਾ। ਦਰਸ਼ਕਾਂ ਨੇ ਫਿਲਮ ਦੇ ਸ਼ਾਨਦਾਰ ਪ੍ਰਦਰਸ਼ਨ ਨੂੰ ਖੂਬ ਪਸੰਦ ਕੀਤਾ। “BADNAAM” ਇੱਕ ਥ੍ਰਿਲ ਫਿਲਮ ਹੈ ਜੋ 28 ਫਰਵਰੀ ਨੂੰ ਅਧਿਕਾਰਿਕ ਰੂਪ ਵਿੱਚ ਰਿਲੀਜ਼ ਹੋਣ ਜਾ ਰਹੀ। ਜਲਦੀ ਹੀ ਤੁਹਾਡੇ ਨਾਲ ਫਿਲਮ ਦਾ ਰਿਵਿਊ ਵੀ ਸਾਂਝਾ ਕਰਾਂਗੇ।
ਦੁਨੀਆ ਦਾ ਬੜਾ ਚਮਕਦਾ ਸਿਤਾਰਾ ਰਿਹਾ ਹੈ।
ਬਹੁਤ ਤਜਰਬੇਕਾਰ ਐਕਟਰ ਇਸ ਫਿਲਮ 'ਚ ਨਿਰਮਲ ਰਿਸ਼ੀ ਤੇ ਉਹਨਾਂ ਦੇ ਹੋਰ ਸਾਥੀ ਵੀ ਮੌਜੂਦ ਨੇ। ਸਿਰਫ ਐਕਸ਼ਨ ਮੂਵੀ ਨਹੀਂ, ਇਹਦੇ 'ਚ ਰੋਮਾਂਟਿਕ ਜੋੜੀ ਵੀ ਹੈ। ਲੜਕੀ ਜਿਹੜੀ ਤੁਸੀਂ ਦੇਖੋਗੇ, ਉਹ ਇੱਕ ਅਜਿਹੀ NGO ਨਾਲ ਕੰਮ ਕਰਦੀ ਆ ਜਿਹੜੀ ਨਸ਼ਿਆਂ ਦੇ ਖਿਲਾਫ ਹੈ। ਤੇ ਫਿਲਮ ਦੇ ਟ੍ਰੇਲਰ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਲੜਾਈ ਲਿਕਰ ਨੂੰ, ਸ਼ਰਾਬ ਨੂੰ ਲੈ ਕੇ ਵੀ ਹੈ, ਇਜਾਰੇਦਾਰੀ, ਮਾਫੀਆ, ਬਹੁਤ ਕੁਛ ਅਜਿਹਾ ਜਿਹੜਾ ਤੁਹਾਨੂੰ ਪਸੰਦ ਆਏਗਾ। ਮੈਂ ਆਪਣੇ ਦੋਸਤ ਨਵਲਪ੍ਰੀਤ ਰੰਗੀ ਨਾਲ ਗੱਲ ਕਰ ਰਿਹਾ ਸੀ, ਉਹ ਦੱਸ ਰਿਹਾ ਸੀ ਬਠਿੰਡੇ ਨੇੜਲੇ ਇੱਕ ਨਵੇਂ ਮੁੰਡੇ ਨੇ ਫਿਲਮ ਲਿਖੀ ਆ ਲੋਹਾ, ਉਹ ਬਠਿੰਡੇ ਨੇੜੇ ਦਾ ਲੜਕਾ ਹੈ ਤੇ ਤੁਹਾਨੂੰ ਮਾਲਵੇ ਦੀ ਖੁਸ਼ਬੂ ਆਏਗੀ ਡਾਇਲਾਗ ਜਦੋਂ ਤੁਸੀਂ ਦੇਖੋਗੇ ਫਿਲਮ ਦੇ, ਸੁਣੋਗੇ। ਬਹੁਤ ਕਮਾਲ ਦੀ ਮੂਵੀ ਬਣਾਈ ਹੈ। ਪੰਜਾਬੀ ਫਿਲਮਾਂ ਬਹੁਤ ਬਣ ਰਹੀਆਂ ਨੇ, ਤੁਸੀਂ ਸਾਰਿਆਂ ਨੇ ਹੁੰਗਾਰਾ ਦੇਣਾ ਤਾਂ ਹੀ ਸਫਲ ਹੋਣਗੀਆਂ। ਪਾਸ ਕਰਨਾ ਹੋਵੇ। ਰਚਨਾ ਸਿੰਘ ਜੀ ਸਾਡੇ ਸੂਬੇ ਦੇ ਸਿੱਖਿਆ ਮੰਤਰੀ ਰਹੇ ਨੇ, ਉਚੇਚੇ ਤੌਰ ਤੇ ਫਿਲਮ
ਚਾਹੁੰਦਾ ਜਿਹੜੇ ਇਸ ਮੂਵੀ ਦੇ ਪ੍ਰੋਡਿਊਸਰ ਨੇ ਜੈਵ ਸਟੂਡੀਓ ਵੈਨਕੂਵਰ ਤੋਂ ਔਰ ਜੈਗ ਬੋਪਾਰਾਏ ਤੇ ਉਹਨਾਂ ਦੀ ਵਾਈਫ ਰਵੀ ਬੋਪਾਰਾਏ, ਉਹ ਇੰਡੀਆ ਗਏ ਹੋਏ ਨੇ ਇੰਡੀਆ ਮੂਵੀ ਦੇ ਪ੍ਰੀਮੀਅਰ ਦੇ ਲਈ ਔਰ ਉਹਨਾਂ ਦਾ ਉਪਰਾਲਾ ਹੈ ਇਹ। ਔਰ ਜੇ ਤੁਹਾਨੂੰ ਮੂਵੀ ਚੰਗੀ ਲੱਗੇਗੀ ਤੇ ਅਸੀਂ ਇੱਕੋ ਹੀ ਤੁਹਾਨੂੰ ਜਿਹੜੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈ ਇਸ ਮੂਵੀ ਬਾਰੇ ਸੋਸ਼ਲ media ਤੇ ਜਿਹੜਾ ਆਪਣੇ ਵਿਚਾਰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਜਿਹੜੇ ਹੈ ਕਮੈਂਟ ਤੁਸੀਂ ਦਿਓ। ਜਦੋਂ ਮੂਵੀ ਖਤਮ ਹੁੰਦੀ ਹੈ ਤੇ ਜਿਹੜੇ ਵੀ ਸਾਡੇ media ਪਰਸਨਲਸ ਬਾਹਰ ਤੁਹਾਨੂੰ ਮਿਲਣਗੇ, ਉਹਨਾਂ ਦੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਔਰ ਤੁਹਾਡਾ ਸਾਰਿਆਂ ਦਾ ਪ੍ਰੋਡਿਊਸਰ ਸਾਹਿਬ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਲਈ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਔਰ ਆਸ ਕਰਦੇ ਹਾਂ ਕਿ ਜਿਹੜੀ ਮੂਵੀ ਹੈ ਤੁਸੀਂ ਇਹਨੂੰ ਜ਼ਰੂਰ ਪਸੰਦ ਕਰੋਗੇ। Thank you.